ਵਡਹੰਸ ਮਹੱਲਾ ਤੀਜਾ ਮਹੱਲਾ ਤੀਜਾ ਏਕ ਓ ਅੰਕਾਰ ਸਤਿਗੁਰ ਪ੍ਰਸਾਦਿ ਰਬ ਸਚੜਾ ਹਰਿ ਸਲਾਹੀਐ ਕਾਰਜ ਸਭ ਕਿਛੁ ਕਰਨੈ ਜੋਗ ਸਾਧਨ ਰੰਡ ਨਾ ਕਬਹੂ ਵੈਸਾਈ ਨ ਕਦੇ ਹੋਵੈ ਸੋਗ ਨਾ ਕਦੇ ਹੋਵੇ ਸੋਗ ਆਨ ਦਿਨ ਰਸ ਭੋਗ ਸਾ ਧਨ ਮਹਿਲ ਸਮਾਣੀ ਜਿਨ ਪ੍ਰਿਯੋ ਜਾਤਾ ਕਰਮ ਵਿਧਾਤਾ ਬੋਲੇ ਅੰਮ੍ਰਿਤ ਬਾਣੀ ਗੁਣਵੰਤੀ ਆ ਗੁਣ ਸਰਹ ਆਪਣੇ ਕੰਤ ਸੁਮਲਹਿ ਨਾ ਕਦੇ ਲੱਗੇ ਵਿਜੋਗੋ ਸਚੜਾ ਫਿਰ ਸਾਲਾਹੀਐ ਸਭ ਕੀਸ਼ ਕਰਨੈ ਜੋਗੋ ਸਚੜਾ ਸਾਹਿਬ ਸਬਦ ਪੁਸ਼ਾਣੀਐ ਆਪੇ ਲਐ ਮਿਲਾਏ ਸਾ ਧਨ ਪ੍ਰੇਅ ਕੈ ਰੰਗ ਰਤੀ ਵਿਚਹੁ ਆਪ ਗਵਾਏ ਮੇਚਾਂ ਹੋਂ ਆਪ ਗਵਾਏ ਫਿਰ ਕਾਲ ਨਾ ਖਾਏ ਗੁਰਮੁਖ ਏਕੋ ਜਾਤਾ ਕਾਮਣ ਇਛੁ ਕੁੰਨੀ ਅੰਤਰ ਭਿੰਨੀ ਮਿਲਿਆ ਜਗ ਜੀਵਨ ਦਾਤਾ ਸਬਦ ਰੰਗ ਰਾਤੀ ਜੋ ਬਨ ਮਾਤੀ ਫਿਰ ਕੈ ਅੰਕ ਸਮਾਏ ਸਚੜਾ ਸਾਹਿਬ ਸਬਦ ਪਛਾਣੀਐ ਆਪੇ ਲਐ ਮਿਲਾਏ ਜਿਨੇ ਆਪਣਾ ਕੰਤਿ ਬਿਸ਼ਾਣਿਆ ਹਾਉ ਤੈਨ ਪੂਛੋ ਸੰਤਾ ਜਾਏ ਆਪ ਛੋੜ ਸੇਵਾ ਕਰੀ ਫਿਰ ਸੱਚਾ ਮਿਲੈ ਸਹਜ ਸੁਭਾਏ ਫਿਰ ਸੱਚਾ ਮਿਲੈ ਆਏ ਸਾਚ ਕਮਾਏ ਸਾਚ ਸਬਦ ਧਨ ਰਾਤੀ ਕਦੇ ਨਾਰਾਂਡ ਸਦਾ ਸੁਹਾਗਣ ਅੰਤਰ ਸਹਜ ਸੁਮਾਦੀ ਪੇਰ ਰਹਿ ਆ ਭਰਪੂਰੇ ਵੇਖ ਹਦੂਰੇ ਰੰਗ ਮਾਣੇ ਸਹਿਜ ਸੁਭਾਏ ਜਿਨੀ ਆਪਣਾ ਕੰਤ ਪਛਾਣਿਆ ਹਾਉ ਤਿਨ ਪੂਛਾਉ ਸੰਤਾ ਜਾਏ ਵਿਰੋਧ ਚੁੰਨੀ ਆਵੀ ਮਿਲਹਿ ਜੇ ਸਤਗੁਰ ਲਾਗੈ ਸਾਚੇ ਪਾਏ ਸਤਗੁਰ ਸਦਾ ਦਿਆਲ ਹੈ ਅਵ ਗੁਣ ਸਬਦ ਜਲਾਏ ਹਾਉ ਗੁਣ ਸਬਦ ਜੁਲਾਏ ਦੂਜਾ ਭਾਉ ਗਵਾਏ ਸੱਚੇ ਹੀ ਸੱਚ ਰਾਤੀ ਸੱਚੇ ਸਬਦ ਸਦਾ ਸੁਖ ਪਾਇਆ ਹਾਉ ਮੈਂ ਗਈ ਰਾਤੀ ਪੈਰ ਨਰਮਾਇਲ ਸਦਾ ਸੁਖ ਦਾਤਾ ਨਾਨਕ ਸਬਦ ਮਿਲਾਏ ਤਿਰਹ ਵਿਛੁਨੀਆਂ ਭੀ ਮਿਲਹਿ ਜੇ ਸਤਗੁਰ ਲਾਗੈ ਸਾਚੇ ਪਾਏ ਵਡਾ ਹੰਸ ਮਹੱਲਾ ਤੀਜਾ ਸੁਣਿ ਆਹ ਕੰਤ ਮਹੇਲੀ ਹੋ ਫਿਰ ਸੇ ਵਿਹੋ ਸਬਦ ਵਿਚਾਰ ਅਵਗਣਵੰਤੀ ਫਿਰ ਨਾ ਜਾਣਾਈ ਮੁਠੀ ਰੋਵੈ ਕੰਤ ਵਿਸਾਰੈ ਰੋਵੈ ਕੰਤ ਸੰਮਾਲ ਸਦਾ ਗੁਣਸਾਰ ਨਾਮ ਪਿਰ ਮਰੈ ਨਾ ਜਾਏ ਗੁਰਮੁਖ ਜਾਤਾ ਸਬਦ ਪਛਾਤਾ ਸਾਚੈ ਪ੍ਰੇਮ ਸਮਾਏ ਜਿਨ ਆਪਣਾ ਪੇਰ ਨਹੀਂ ਜਾਤਾ ਕਰਮ ਵਿਦਾਤਾ ਕੂੜ ਮੁੱਠੀ ਕੂੜਿਆਰੇ ਸੁਣਿਓ ਕੰਤ ਮਹੇਲੀ ਹੋ ਪਿਰ ਸਿ ਵਿਹੋ ਸਬਦ ਵਿਚਾਰੇ ਸਭ ਜਗ ਆਪ ਉਪਾਏ ਓਨ ਆਵਣ ਜਾਣ ਸੰਸਾਰਾ ਮਾਇਆ ਮੋਹ ਖਵਾਏ ਅਨ ਮਰ ਜੰਮੈ ਵਾਰੋ ਵਾਰਾ ਮਰ ਜੰਮੈ ਵਾਰੋ ਵਾਰਾ ਵਦਹਿ ਬਿਕਾਰਾ ਗਿਆਨ ਵਿਹੂਣੀ ਮੂਠੀ ਬਿਨ ਸਬਦੈ ਫਿਰ ਨਾ ਪਾਇਓ ਜਨਮ ਅਗਵਾਇਓ ਰੋਵੈ ਅਵਗੁਣਿਆਰੀ ਝੂਠੀ ਪਿਰ ਜਗ ਜੀਵਨ ਕਿਸ ਨੂੰ ਰੋਈਐ ਰੋਵੇ ਕੰਤ ਵਿਸਾਰੇ ਸਭ ਜਗ ਆਪ ਉਪਾਏ ਓਨ ਆਪਣ ਜਾਣ ਸੰਸਾਰੇ ਸੋ ਪਿਰ ਸੱਚਾ ਸਾਧ ਹੀ ਸਾਚਾ ਹੈ ਨਾ ਉਹ ਮਰੈ ਨਾ ਜਾਏ ਭੁੱਲੀ ਫਿਰੈ ਧਨ ਇਆਣੀਆਂ ਰੰਡ ਬੈਠੀ ਦੂਜੈ ਭਾਏ ਰਾਂਡ ਬੈਠੀ ਦੂਜੇ ਭਾਏ ਮਾਇਆ ਮੋਹਿ ਦੁਖ ਪਾਏ ਆਵ ਕਟਹਿ ਤਨ ਸ਼ੀਜੈ ਜੋ ਕਿਸ ਆਇਆ ਸਭ ਕਿਸ ਜਾਸੀ ਦੁਖ ਲਾਗਾ ਉਪਾਏ ਦੂਜੇ ਜਮ ਕਾਲ ਨਾ ਸੂਜੈ ਮਾਇਆ ਜਾਗ ਲੂਜੈ ਲੱਭ ਲੋਭ ਚਿਤ ਲਾਏ ਸੋ ਫਿਰ ਸਾਚਾ ਸਦ ਹੀ ਸਾਚਾ ਨਾ ਉਹ ਮਰੈ ਨਾ ਜਾਏ ਇਕ ਰੋਵਹਿ ਬਿਰਹਿ ਵੀ ਸ਼ੁੰਨੀਆ ਅੰਦੀ ਨਾ ਜਾਣੈ ਫਿਰ ਨਾਲੇ ਗੁਰ ਪ੍ਰਸਾਦੀ ਸਾਚਾ ਫਿਰ ਮਿਲੈ ਅੰਤਰ ਸਦਾ ਸਮਾਲੇ ਫਿਰ ਅੰਤਰ ਸਮਾਲੇ ਸਦਾ ਹੈ ਨਾਲੇ ਮਨਮੁਖ ਜਾਤਾ ਦੂਰੇ ਇਹੋ ਤਨ ਰੁਲੈ ਰੁਲਾਇਆ ਕਾਮ ਨ ਆਇਆ ਜਿਨ ਖਸਮ ਨਾ ਜਾਤਾ ਹਦੂਰੇ ਨਾਨਕ ਸਾਧ ਧਨ ਮਿਲੇ ਮਿਲਾਈ ਫਿਰ ਅੰਤਰ ਸਦਾ ਸਮਾਲੇ ਇਕ ਰੋਵਹਿ ਫਿਰਹਿ ਵਿਛੁਨੀਆਂ ਅੰਦੀ ਨਾ ਜਾਣੈ ਫਿਰ ਹੈ ਨਾਲੇ ਵਡਹੰਸ ਮਹੱਲਾ ਤੀਜਾ ਰੋਵਹਿ ਫਿਰਹਿ ਵਿਛੁਨੀਆਂ ਮੈਂ ਫਿਰ ਸੱਚੜਾ ਹੈ ਸਦਾ ਨਾਲੇ ਜਿੰਨੇ ਚੱਲਣ ਸਾਹੀ ਜਾਣਿਆ ਸਤਿਗੁਰ ਸੇਵਹਿ ਨਾਮ ਸਮਾਲੇ ਸਦਾ ਨਾਮ ਸਮਾਲੇ ਸਤਿਗੁਰ ਹੈ ਨਾਲੇ ਸਤਿਗੁਰ ਸੇਵ ਸੁਖ ਪਾਇਆ ਸਭ ਦੇ ਕਾਲ ਮਾਰ ਸੱਚ ਉਰਤਾਰ ਫਿਰ ਆਵਣ ਜਾਣ ਨਾ ਹੋਇਆ ਸਚਾ ਸਾਹਿਬ ਸਚੀ ਨਾਈ ਵੇਖੈ ਨਦਰ ਨਿਹਾਲੇ ਰੋਵੈ ਫਿਰੋ ਬਿਛੁੰਨੀਆ ਮੈਂ ਫਿਰ ਸੱਚੜਾ ਹੈ ਸਦਾ ਨਾਲੇ ਪ੍ਰਭ ਮੇਰਾ ਸਾਹਿਬ ਸਬਦੂ ਊਚਾ ਹੈ ਕਿਵ ਮਿਲਾ ਪ੍ਰੀਤਮ ਪਿਆਰੇ ਸਤਿਗੁਰ ਮੇਲੀ ਤਾਂ ਸਹਜ ਮਿਲੀ ਫਿਰ ਰਾਖਿਆ ੁਰਧਾਰੇ ਸਦਾ ਉਰਤਾਰੇ ਨੇਹੋ ਨਾਲ ਪਿਆਰੇ ਸਤਿਗੁਰ ਤੇ ਪਿਰ ਦਿਸੈ ਮਾਇਆ ਮੋਹ ਕਾ ਕੱਚਾ ਚੋਲਾ ਤਿਤ ਪੈਦੈ ਪਾਗ ਖਿਸੈ ਪੇਰ ਰੰਗ ਰਤਾ ਸੋ ਸੱਚਾ ਚੋਲਾ ਤਿਤ ਪੈਦੈ ਤਖਾ ਨਿਵਾਰੇ ਪ੍ਰਭ ਮੇਰਾ ਸਾਹਿਬ ਸਬਦੂ ਊਚਾ ਹੈ ਕਿਉ ਮਿਲਾ ਪ੍ਰੀਤਮ ਪਿਆਰੇ ਮੈਂ ਪ੍ਰਭ ਸੱਚ ਪਛਾਣਿਆ ਹੋਰ ਭੁੱਲੀ ਅਵਗਣਿਆਰੇ ਮੈਂ ਸਦਾ ਰਾਵੇ ਪਿਰ ਆਪਣਾ ਸੱਚੜੈ ਸਬਦ ਵਿਚਾਰੇ ਸੱਚੈ ਸਬਦ ਵਿਚਾਰੇ ਰੰਗ ਰਾਤੀ ਨਾਰੇ ਮਿਲ ਸਤਿਗੁਰ ਪ੍ਰੀਤਮ ਪਾਇਆ ਅੰਤਰ ਰੰਗ ਰਾਤੀ ਸਹਜੇ ਮਾਤੀ ਗਿਆ ਦੁਸ਼ਮਨ ਦੁਖ ਸਬਾਇਆ ਆਪਣੇ ਗੁਰ ਕਉ ਤਾਨ ਮੰਨ ਦੀਜੈ ਤਾਂ ਮਨ ਭੀਜੈ ਤ੍ਰਿਸ਼ਨਾ ਦੁਖ ਨਿਵਾਰੇ ਮੈਂ ਫਿਰ ਸੱਚ ਪਛਾਣਿਆ ਹੋਰ ਭੁੱਲੀ ਅਵਗਣਿਆਰੇ ਸਚੜੈ ਆਪ ਜਗਤ ਉਪਾਇਆ ਗੁਰ ਬਿਨ ਕੋਰ ਅੰਧਾਰੋ ਆਪ ਮਿਲਾਏ ਆਪ ਮਿਲੈ ਆਪੇ ਦੇ ਪਿਆਰੋ ਆਪੇ ਦੇ ਪਿਆਰੋ ਸਹਜ ਵਾਪਾਰੋ ਗੁਰਮੁਖ ਜਨਮ ਸਵਾਰੇ ਧਨ ਜਗ ਮਹਿ ਆਇਆ ਆਪ ਗਵਾਇਆ ਦਰ ਸਾਚੈ ਸਚਿਆਰੋ ਗਿਆਨ ਰਤਨ ਘਟ ਚਾਨਣ ਹੋਆ ਨਾਨਕ ਨਾਮ ਪਿਆਰੋ ਸਚੜੈ ਆਪ ਜਗਤ ਉਪਾਇਆ ਗੁਰ ਬਿਨ ਕੋਰ ਅੰਧਾਰੋ ਵਡਹੰਸ ਮਹੱਲਾ ਤੀਜਾ ਇਹੋ ਸਰੀਰ ਜਜਰੀ ਹੈ ਇਸ ਨੂੰ ਜਰ ਪਹੁੰਚੈ ਆਏ ਗੁਰ ਰਾਖੇ ਸੇ ਉਬਰੇ ਹੋਰ ਮਾਰ ਜੰਮੈ ਆਵੈ ਜਾਏ ਹੋਰ ਮਰ ਜਮਹਿ ਆਵਹਿ ਜਾਵਹਿ ਅੰਤ ਗਏ ਪਛੁਤਾਵਹਿ ਬਿਨ ਨਾਵੈ ਸੁਖ ਨਾ ਹੋਈ ਅਥੈ ਕਮਾਵੈ ਸੋ ਫਲ ਪਾਵੈ ਮਨ ਮੁਖ ਹੈ ਪਤ ਖੋਈ ਜਾਮਪੁਰ ਘੂਰ ਅੰਧਾਰ ਮਹਾ ਗੁਬਾਰ ਨਾ ਤਿੱਥੈ ਭੈਣ ਨਾ ਭਾਈ ਇਹੋ ਸਰੀਰ ਜਜਰੀ ਹੈ ਇਸ ਨੂੰ ਜਰ ਪਹੁੰਚੈ ਆਈ ਕਾਇਆ ਕੰਚਨ ਤਾਂ ਧੀਏ ਜਾਂ ਸਤਿਗੁਰ ਲਾਏ ਮਿਲਾਏ ਭ੍ਰਮ ਮਾਇਆ ਵਿੱਚੋਂ ਕੱਟੀਐ ਸੱਚੜੈ ਨਾਮ ਸਮਾਏ ਸਚੈ ਨਾਮ ਸਮਾਏ ਹਰ ਗੁਣ ਗਾਏ ਮਿਲ ਪ੍ਰੀਤਮ ਸੁਖ ਪਾਏ ਸਦਾ ਅਨੰਦ ਰਹੇ ਦਿਨ ਰਾਤੀ ਵਿਚ ਹਉ ਮੈਂ ਜਾਏ ਜਿਨਨੇ ਪੁਰਖੀ ਹਰ ਨਾਮ ਚਿਤ ਲਾਇਆ ਤਿਨ ਕੈ ਹਉ ਲਾਗਉ ਪਾਏ ਕਾਇਆ ਕੰਚਨ ਤਾਥੀਐ ਜਾਂ ਸਤਿਗੁਰ ਲਏ ਮਿਲਾਏ ਸੋ ਸੱਚਾ ਸੱਚ ਸਲਾਹੀਐ ਜੇ ਸਤਿਗੁਰ ਦੇ 부ਝਾਏ ਬਿਨ ਸਤਿਗੁਰ ਭਰਮ ਪੁਲਾਣੀਆਂ ਕਿਆ ਮੋਹ ਦੇਸਨ ਆਗੇ ਜਾਏ ਕਿਆ ਦੇਨ ਮੋਹ ਜਾਏ ਅਵ ਗੁਣ ਪਸ਼ੁਤਾਏ ਦੁਖੋ ਦੁਖ ਕਮਾਏ ਨਾਮ ਰਤਿਆ ਸੇ ਰੰਗ ਚ ਲੂਲਾ ਫਿਰ ਕੈ ਅੰਕ ਸਮਾਏ ਤਿਸ ਜੀਵੜ ਅਵਰ ਨਾ ਸੂਜਾਈ ਕਿਸ ਆਗੈ ਕਹੀਐ ਜਾਏ ਸੋ ਸੱਚਾ ਸੱਚ ਸਲਾਹੀਐ ਜੇ ਸਤਗੁਰ ਦੇ ਬੁਝਾਏ ਜਿਨਨੇ ਸਚੜਾ ਸੱਚ ਸਲਾਹਿਆ ਹਉ ਤਿਨ ਲਾਗ ਉਪਾਏ ਸੇ ਜਨ ਸਚੇ ਨਿਰਮਲੇ ਤਿਨ ਮਿਲਿਆ ਮੱਲ ਸਭ ਜਾਏ ਤੈਨ ਮਿਲੇ ਆਂ ਹਲ ਸਭ ਜਾਏ ਸੱਚੈ ਸਾਰਨਾਈ ਸੱਚੈ ਸਹਿਜ ਸੁਭਾਈ ਨਾਮ ਨਿਰੰਜਨ ਅਗਮ ਅਗੋਚਰ ਸਤਗੁਰੂ ਦੀ ਆਗੁਝਾਈ ਹਾਨ ਦਿਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸੁਮਾਏ ਜਿਨੀ ਸੱਚੜਾ ਸੱਚ ਧਾਇਆ ਹਉ ਤਿਨ ਕੈ ਲਾਗਾ ਉਪਾਏ ਵਡਹੰਸ ਕੀ ਵਾਰ ਮਹੱਲਾ ਚੌਥਾ ਲੱਲਾ ਵਹਿਲੀਮਾ ਕੀ ਧੋਨ ਗਾਵਣੀ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਸਬਦ ਰਤੇ ਵਡਹੰਸ ਹੈ ਸੱਚ ਨਾਮ ਉਰਤਾਰ ਸੱਚ ਸੰਗ ਰਹੈ ਸਦ ਸੱਚ ਰਹੈ ਸਚੈ ਨਾਮ ਪਿਆਰ ਸਦਾ ਨਿਰਮਲ ਮੈਲ ਨ ਲਗਾਈ ਨਦਰ ਕੀਤੀ ਕਰਤਾਰ ਨਾਨਕ ਹਾਉ ਤਿਨ ਕੈ ਬਲਿਹਾਰਣੈ ਜੋ ਆਨ ਦਿਨ ਜਪਹਿ ਮੂਰਾਰ ਮਹੱਲਾ ਤੀਜਾ ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਤੀਆ ਸੰਗ ਜੇ ਜਾਣਾਂ ਬਗ ਬਪੂੜਾ ਤਾਂ ਜਨਮ ਨਾ ਦੇਂਦੀ ਅੰਗ ਮਹੱਲਾ ਤੀਜਾ ਹੰਸਾ ਵੇਖ ਤਰੰਦੇ ਆ ਬੱਗਾ ਭੇ ਆਇਆ ਚਾਉ ਡੋਬ ਮੋਏ ਬਗ ਬਪੂੜੇ ਸਿਰ ਤਲ ਉੱਪਰ ਪਾਉ ਪਾਉੜੀ ਤੂੰ ਆਪੇ ਹੀ ਆਪ ਆਪ ਹੈ ਆਪ ਕਾਰਣ ਕੀਆ ਤੂੰ ਆਪੇ ਆਪ ਨਿਰੰਕਾਰ ਹੈ ਕੋ ਅਵਰ ਨਾ ਬੀਆ ਤੂੰ ਕਾਰਣ ਕਾਰਣ ਸਮਰਥ ਹੈ ਤੂੰ ਕਰਹਿ ਸੋ ਥੀਆ ਤੂੰ ਅਣ ਮੰਗਿਆ দান ਦੇਵਨਾ ਸਭ ਨਾਹਾ ਜੀਆ ਸਭ ਆਖਾ ਹੋ ਸਤ ਗੁਰ ਵਾਹੋ ਆਹੋ ਜਿਨ ਦਾਨ ਹਰ ਨਾਮ ਮੁਖ ਦਿਆ